ਭਾਰਤੀ ਪਹਿਲਵਾਨ ਜੋ ਕਿ ਓਲੰਪਿਕ ਜਿੱਤਣ ਦੇ ਬਿਲਕੁਲ ਨੇੜੇ ਸੀ ਔਰ ਗੋਲਡ ਦੀ ਵੀ ਉਮੀਦ ਜਾਗੀ ਸੀ ਕਿ ਹੁਣ ਮੈਡਲ ਗੋਲਡ ਵਾਲਾ ਵੀ ਪੱਕਾ ਹੈ। ਹਾਲਾਂਕਿ ਚਾਂਦੀ ਤਾਂ ਪੱਕੀ ਕਰ ਹੀ ਲਈ ਸੀ, ਪਰ ਇੱਕ ਵੱਡਾ ਝਟਕਾ ਮਿਲਿਆ ਓਲੰਪਿਕ ਚੋਂ ਆਊਟ, ਯਾਨੀ ਕਿ ਵਿਨੇਸ਼ ਫੋਗਾਟ, ਜਿਸ ਦਾ ਪੂਰੇ ਦੇਸ਼ ਦੇ ਵਿੱਚ ਚਰਚਾ ਸੀ ਕਿ ਕਿਵੇਂ ਚੁਣੌਤੀਆਂ ਤੇ ਚੈਲੰਜ ਨੂੰ ਕਬੂਲਦੀ ਹੋਈ, ਜਿਹੜਾ ਕਿ ਤਸ਼ੱਦਦ ਦਾ ਵੀ ਸਾਹਮਣਾ ਕਰਨਾ ਪਿਆ, ਜੰਤਰ ਮੰਤਰ ਮੈਦਾਨ ਦੇ ਵਿੱਚ ਧਰਨਾ ਵੀ ਕਾਫੀ ਚਰਚਾ ਦਾ ਵਿਸ਼ਾ ਰਿਹਾ। ਵਿਨੇਸ਼ ਫੋਗਾਟ ਉਹਨਾਂ ਸਾਰੇ ਪੜਾਅ ਚੋਂ ਲੰਘਦੀ ਹੋਈ ਵੀ ਓਲੰਪਿਕ ਦੇ ਵਿੱਚ ਮੱਲਾਂ ਮਾਰਦੀ ਹੈ। ਲਗਾਤਾਰ ਤਿੰਨ ਪੜਾਅ ਦੇ ਵਿੱਚੋਂ ਗੁਜ਼ਰਦੀ ਹੋਈ ਫਾਈਨਲ ਵਿੱਚ ਜਗ੍ਹਾ ਪੱਕੀ ਕਰ ਲੈਂਦੀ ਹੈ। ਸਾਰੇ ਦੇਸ਼ ਦੇ ਵਿੱਚ ਚਰਚਾ ਸੀ ਕਿ ਇਸ ਵਾਰ ਵਿਨੇਸ਼ ਫੋਗਾਟ ਨੇ ਉਹ ਕਰ ਦਿਖਾਇਆ ਜੋ ਕੋਈ ਦਲੇਰ ਧੀ ਹੀ ਕਰ ਸਕਦੀ ਹੈ। ਪਰ ਇਸ ਸਾਰੇ ਦੇ ਦੌਰਾਨ ਹਾਲੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਸੀ, ਅੱਜ ਫਾਈਨਲ ਮੁਕਾਬਲਾ ਹੋਣਾ ਸੀ, ਪਰ ਉਸ ਤੋਂ ਪਹਿਲਾਂ ਹੀ ਓਲੰਪਿਕ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ। ਵਜ੍ਹਾ ਕੀ ਬਣੀ ਹੈ, ਉਹ ਤੁਹਾਨੂੰ ਦੱਸ ਦਿੰਨੇ ਆ। ਦਰਅਸਲ ਸੌ ਗ੍ਰਾਮ ਭਾਰ ਦਾ ਵਿੱਚ ਵਾਧਾ ਕੀਤਾ ਗਿਆ, ਦਰਜ ਕੀਤਾ ਗਿਆ, ਜਿਹੜਾ ਕਿ ਵਜ਼ਨ ਤੋਲਿਆ ਗਿਆ ਤੇ ਸੌ ਗ੍ਰਾਮ ਵਜ਼ਨ ਵੱਧ ਹੋਣ ਦੇ ਕਰਕੇ ਓਲੰਪਿਕ ਦੇ ਨਿਯਮਾਂ ਦੇ ਮੁਤਾਬਕ ਵਿਨੇਸ਼ ਫੋਗਾਟ ਨੂੰ ਬਾਹਰ ਕਰ ਦਿੱਤਾ ਗਿਆ। ਹਾਲਾਂਕਿ ਹੁਣ ਇਸ ਮਾਮਲੇ ਦੇ ਉੱਤੇ ਤਹਿ ਤੱਕ ਜਾਣਾ ਹੋਵੇਗਾ ਕਿ ਦਰਅਸਲ ਇਹ ਸੌ ਗ੍ਰਾਮ ਵਜ਼ਨ ਕੀ ਮੁਕਾਬਲਾ ਜਦੋਂ ਹੋਇਆ ਸੀ ਇਸ ਤੋਂ ਪਹਿਲਾਂ, ਕੀ ਉਸ ਦੌਰਾਨ ਵੀ ਵਜ਼ਨ ਘੱਟ ਸੀ ਜਾਂ ਫਿਰ ਇੱਕ ਦਿਨ ਦੇ ਵਿੱਚ ਜਾਂ ਕੁਝ ਘੰਟਿਆਂ ਦੇ ਵਿੱਚ ਹੀ ਸੌ ਗ੍ਰਾਮ ਵਜ਼ਨ ਵੱਧ ਗਿਆ। ਵਿਨੇਸ਼ ਫੋਗਾਟ ਨੂੰ ਝਟਕਾ ਮਿਲਦਾ ਦਿਖਾਈ ਦੇ ਰਿਹਾ, ਜਿਹੜੇ ਕਿ ਪੂਰੇ ਭਾਰਤ ਵਾਸੀਆਂ ਦੇ ਲਈ ਇਹ ਮਾੜੀ ਖਬਰ ਇਸ ਕਰਕੇ ਹੈ ਕਿਉਂਕਿ ਹੁਣ ਉਹ ਸੁਪਨਾ ਟੁੱਟ ਗਿਆ ਜੋ ਫਾਈਨਲ ਦੇ ਵਿੱਚ ਖਿਤਾਬ ਜਿੱਤਣਾ ਸੀ ਵਿਨੇਸ਼ ਫੋਗਾਟ ਨੇ। ਦਰਅਸਲ ਹੋਇਆ ਕੀ ਹੈ, ਹੁਣ ਉਹ ਤੁਹਾਡੇ ਨਾਲ ਤਫਸੀਲ ਦੇ ਨਾਲ ਖਬਰ ਸਾਂਝੀ ਕਰ ਦਿੰਨੇ ਆ। ਰੈਸਲਰ ਭਾਰਤੀ ਪਹਿਲਵਾਨ ਵਿਨੇਸ਼ ਫੋਗਾਟ ਓਲੰਪਿਕ ਤੋਂ ਬਾਹਰ ਕਰ ਦਿੱਤੇ ਗਏ ਨੇ। ਵਜ਼ਨ ਦੀ ਕੈਟਾਗਰੀ ਦੇ ਵਿੱਚ ਪੰਜਾਹ ਕਿਲੋਗ੍ਰਾਮ ਦੇ ਵਿੱਚ ਸਿਰਫ ਸੌ ਗ੍ਰਾਮ ਹੀ ਜ਼ਿਆਦਾ ਵਜ਼ਨ ਜਿਹੜਾ ਮਿਲਿਆ, ਦਰਜ ਹੋਇਆ, ਜਿਸ ਦੇ ਕਰਕੇ ਹੁਣ ਕੋਈ ਵੀ ਅਪੀਲ ਤੇ ਦਲੀਲ ਨਹੀਂ ਚੱਲੇਗੀ, ਕਿਉਂਕਿ ਨਿਯਮ ਓਲੰਪਿਕ ਦੇ ਵਿੱਚ ਇਹ ਕਹਿੰਦੇ ਨੇ ਕਿ ਤੁਸੀਂ ਜਿਹੜੇ weight ਦੇ ਵਿੱਚ ਖੇਡਦੇ ਹੋ, ਮੁਕਾਬਲੇ ਦੇ ਵਿੱਚ ਹਿੱਸਾ ਲੈਂਦੇ ਹੋ, ਉਸ ਤੋਂ ਸੌ ਗ੍ਰਾਮ ਕੀ ਕੁਝ ਗ੍ਰਾਮ ਵੀ ਵਜ਼ਨ ਵੱਧ ਹੁੰਦਾ ਤਾਂ ਉਸ ਦੇ ਨਾਲ ਜਿਹੜਾ ਓਲੰਪਿਕ ਦੇ ਨਿਯਮ ਟੁੱਟ ਜਾਂਦੇ ਨੇ, ਜਿਸ ਦੇ ਕਰਕੇ ਫਿਰ ਉਸ ਸੰਬੰਧਿਤ ਖਿਡਾਰੀ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ। ਠੀਕ ਉਸੇ ਤਰ੍ਹਾਂ ਵਿਨੇਸ਼ ਫੋਗਾਟ ਦੇ ਨਾਲ ਹੋਇਆ। ਇਸ ਵਕਤ ਵਿਨੇਸ਼ ਫੋਗਾਟ ਦੇ ਜਦੋਂ ਸੁਪਨੇ ਇੱਕਦਮ ਟੁੱਟੇ ਹੋਣਗੇ, ਚਕਨਾਚੂਰ ਹੋਏ ਹੋਣਗੇ, ਤਾਂ ਕੀ ਬੀਤੀ ਹੋਵੇਗੀ, ਅਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹਾਂ। ਤਾਂ ਇਹ ਬੜੀ ਮਾੜੀ ਖਬਰ ਇਸ ਕਰਕੇ ਹੈ, ਹਾਲਾਂਕਿ ਓਲੰਪਿਕ ਦੇ ਵਿੱਚ ਜਿੰਨੇ ਵੀ ਸਾਡੇ ਖਿਡਾਰੀ, ਚਾਹੇ ਉਹ ਹਾਕੀ ਦੀ ਟੀਮ ਹੈ ਦਲੇਰੀ ਦੇ ਨਾਲ ਖੇਡੀ, ਜਾਂ ਕੋਈ ਸਾਡੇ ਸ਼ੂਟਿੰਗ ਵਾਲੇ ਕਰਨ ਵਾਲੇ ਜਿਹੜੇ ਖਿਡਾਰੀ ਸੀ ਉਹ ਖੇਡੇ, ਹਾਲਾਂਕਿ ਕਈਆਂ ਨੇ ਮੈਡਲ ਵੀ ਜਿੱਤੇ, ਖਾਸ ਕਰਕੇ ਮਨੂ ਭਾਕਰ ਦਾ ਨਾਮ ਉਸ ਸੁਰਖੀਆਂ ਦੇ ਵਿੱਚ ਹੈ ਕਿ ਸਾਡੀ ਦੇਸ਼ ਦੀ ਉਹ ਬੇਟੀ ਜਿਸ ਨੇ ਇੱਕ ਨਹੀਂ ਦੋ ਦੋ ਮੈਡਲ ਵੀ ਹਾਸਲ ਕਰ ਲਏ ਨੇ, ਬ੍ਰੌਂਜ਼ ਮੈਡਲ ਜਿੱਤੇ ਨੇ। ਹਾਲਾਂਕਿ ਚੌਥਾ ਮੈਡਲ ਇਹੀ ਆਉਣ ਵਾਲਾ ਸੀ ਵਿਨੇਸ਼ ਫੋਗਾਟ ਵਾਲਾ, ਜਿਹੜਾ ਕਿ ਮੈਡਲ ਆਉਣ ਤੋਂ ਪਹਿਲਾਂ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵਿਨੇਸ਼ ਫੋਗਾਟ ਦਾ ਪੰਜਾਹ ਕਿਲੋਗ੍ਰਾਮ ਕੈਟਾਗਰੀ ਦੇ ਵਿੱਚ ਖੇਡਣ ਦਾ ਜਿਹੜਾ ਇਹ ਮੁਕਾਬਲਾ ਚੱਲ ਰਿਹਾ ਸੀ ਔਰ ਬੁੱਧਵਾਰ ਨੂੰ ਉਸ ਦਾ ਵਜ਼ਨ ਕਰੀਬ ਸੌ ਗ੍ਰਾਮ ਜ਼ਿਆਦਾ ਦਰਜ ਕੀਤਾ ਗਿਆ ਜਦੋਂ ਤੋਲਿਆ ਗਿਆ, ਤੇ ਜਿਸ ਦੇ ਕਰਕੇ ਓਲੰਪਿਕ ਮਹਿਲਾ ਕੁਸ਼ਤੀ ਦੇ ਵਿੱਚ ਅਯੋਗ ਘੋਸ਼ਿਤ ਕਰ ਦਿੱਤਾ ਗਿਆ। ਭਾਰਤੀ ਓਲੰਪਿਕ ਸੰਘ ਨੇ ਵਿਨੇਸ਼ ਫੋਗਾਟ ਦੇ ਜਿਹੜੇ ਅਯੋਗ ਘੋਸ਼ਿਤ ਹੋਣ ਦੀ ਪੁਸ਼ਟੀ ਵੀ ਕਰ ਦਿੱਤੀ ਹੈ। ਹਾਲਾਂਕਿ ਰਾਤ ਨੂੰ ਹੋਣ ਵਾਲਾ ਜਿਹੜਾ ਮੁਕਾਬਲਾ ਸੀ ਉਹ ਪੰਜਾਹ ਕਿਲੋਗ੍ਰਾਮ ਕੈਟਾਗਰੀ ਦੇ ਵਿੱਚ ਹੋਣਾ ਸੀ, ਅੱਜ ਹੀ ਹੋਣਾ ਸੀ, ਪਰ ਉਸ ਤੋਂ ਪਹਿਲਾਂ ਹੀ ਵੀਮਨ ਰੈਸਲਿੰਗ ਦਾ ਫਾਈਨਲ ਹੁਣ ਨਹੀਂ ਖੇਡ ਸਕੇਗੀ। ਤਾਂ ਇਸ ਦਾ ਮਤਲਬ ਹੁਣ ਸਾਫ਼ ਹੈ ਕਿ ਕੀ ਜਿਸ ਦੇ ਨਾਲ ਫਾਈਨਲ ਹੋਣਾ ਸੀ ਉਹ ਖਿਡਾਰੀ ਨੂੰ ਜੇਤੂ ਕਰਾਰ ਦੇ ਦਿੱਤਾ ਜਾਵੇਗਾ ਜਾਂ ਫਿਰ ਕੋਈ ਹੋਰ ਇਸ ਦੇ ਬਦਲ ਦੇ ਵਿੱਚ ਜੋ ਤੀਜੇ ਨੰਬਰ ਦਾ ਖਿਡਾਰੀ ਹੈ ਉਸ ਨੂੰ ਹੁਣ ਇਸ ਤੋਂ ਬਾਅਦ ਮੌਕਾ ਮਿਲ ਜਾਵੇਗਾ। ਹੁਣ ਕੋਈ ਵੀ ਮੈਡਲ ਓਲੰਪਿਕ ਦੇ ਵਿੱਚੋਂ ਨਹੀਂ ਮਿਲੇਗਾ ਵਿਨੇਸ਼ ਫੋਗਾਟ ਨੂੰ, ਇਹ ਬੜੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਯੋਗ ਘੋਸ਼ਿਤ ਹੋਣ ਦੇ ਫੈਸਲੇ ਤੋਂ ਬਾਅਦ ਕੋਈ ਅਪੀਲ ਹੀ ਨਹੀਂ ਕੀਤੀ ਜਾ ਸਕਦੀ। ਹਾਲਾਂਕਿ ਹੁਣ ਵਿਨੇਸ਼ ਫੋਗਾਟ ਇਸ ਦੇ ਬਾਰੇ ਜ਼ਿਆਦਾ ਜਾਣਕਾਰੀ ਸਾਂਝੀ ਕਰ ਸਕਦੇ ਨੇ ਜਦੋਂ ਦੇਸ਼ ਪਰਤਣਗੇ ਕਿ ਦਰਅਸਲ ਕੁਝ ਹੀ ਘੰਟਿਆਂ ਦੇ ਵਿੱਚ ਸੌ ਗ੍ਰਾਮ ਵਜ਼ਨ ਦੇ ਵਿੱਚ ਵਾਧਾ ਕਿਵੇਂ ਹੋ ਗਿਆ। ਜੇ ਵਾਧਾ ਹੋਇਆ ਕਿ ਜਿਹੜਾ ਅਖੀਰਲਾ ਮੁਕਾਬਲਾ ਜਿਹੜਾ ਕਿ ਜੇ ਜੇਤੂ ਹੋਣ ਦੇ ਕਰਕੇ ਚਾਂਦੀ ਪੱਕੀ ਕਹੀ ਜਾ ਰਹੀ ਸੀ ਕਿ ਘੱਟੋ ਘੱਟ ਚਾਂਦੀ ਦਾ ਮੈਡਲ ਤਾਂ ਪੱਕਾ ਔਰ ਗੋਲਡ ਵੀ ਆ ਸਕਦਾ ਜੇਕਰ ਫਾਈਨਲ ਦੇ ਵਿੱਚ ਮੁਕਾਬਲਾ ਜਿੱਤਿਆ ਜਾਂਦਾ ਹੈ। ਹਾਲੇ ਉਹ ਗੱਲਾਂ ਦੀ ਚਰਚਾ ਸੀ, ਪਰ ਉਸ ਦੇ ਦੌਰਾਨ ਹੀ ਇਹ ਮਾੜੀ ਖਬਰ ਆ ਜਿਹੜੀ ਸਾਨੂੰ ਵੀ ਦੁੱਖ ਦੇ ਨਾਲ ਤੁਹਾਡੇ ਤੱਕ ਹੀ ਪਹੁੰਚਾਉਣੀ ਪੈ ਰਹੀ ਹੈ ਕਿ ਦਰਅਸਲ ਇੱਥੇ ਇਕੱਲੇ ਵਿਨੇਸ਼ ਫੋਗਾਟ ਦੇ ਨਹੀਂ, ਸਾਰੇ ਭਾਰਤ ਵਾਸੀਆਂ ਦੇ ਸੁਪਨੇ ਜਿਹੜੇ ਆ ਉਹ ਚਕਨਾਚੂਰ ਹੁੰਦੇ ਦਿਖਾਈ ਦੇ ਰਹੇ ਨੇ। ਇਸ ਤੋਂ ਪਹਿਲਾਂ ਵਿਨੇਸ਼ ਨੇ ਫੋਗਾਟ ਨੇ ਤਿੰਨ ਮੁਕਾਬਲੇ ਜਿੱਤ ਕੇ ਓਲੰਪਿਕ ਦੇ ਵਿੱਚ ਫਾਈਨਲ ਦੇ ਵਿੱਚ ਆਪਣੀ ਥਾਂ ਬਣਾਈ ਸੀ ਔਰ ਪਹਿਲੀ ਭਾਰਤੀ ਮਹਿਲਾ ਰੈਸਲਰ ਬਣੀ ਸੀ ਫਾਈਨਲ ਦੇ ਵਿੱਚ ਪੁੱਜ ਕੇ। ਸੈਮੀਫਾਈਨਲ ਦੇ ਵਿੱਚ ਕਿਊਬਾ ਦੀ ਪਹਿਲਵਾਨ ਗੁਜ਼ਮਾਨ ਲੋਪੇਜੀ ਨੂੰ, ਕੁਆਟਰ ਫਾਈਨਲ ਦੇ ਵਿੱਚ ਯੂਕਰੇਨ ਦੀ ਓਕਸਾਨਾ ਲਿਵਾਚ ਨੂੰ ਤੇ ਪ੍ਰੀ ਕੁਆਟਰ ਫਾਈਨਲ ਦੇ ਵਿੱਚ ਵਰਲਡ ਚੈਂਪੀਅਨ ਜਾਪਾਨ ਦੀ ਯੂਈ ਸੁਸਾਕੀ ਨੂੰ ਤਿੰਨ ਦੋ ਦੇ ਨਾਲ ਮਾਤ ਦਿੱਤੀ ਸੀ ਵਿਨੇਸ਼ ਫੋਗਾਟ ਨੇ ਇਹਨਾਂ ਤਿੰਨਾਂ ਮੁਕਾਬਲਿਆਂ ਦੇ ਵਿੱਚ। ਪਰ ਚੌਥਾ ਮੁਕਾਬਲਾ ਫਾਈਨਲ ਵਾਲਾ, ਜਿਹੜਾ ਕਿ ਆਮ ਤੌਰ ਦੇ ਉੱਤੇ ਕਿਹਾ ਜਾਂਦਾ ਹੈ ਕਿ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ, ਉਹ ਵਿਨੇਸ਼ ਫੋਗਾਟ ਦੇ ਨਾਲ ਹੁੰਦੀ ਦਿਖਾਈ ਦੇ ਰਹੀ ਹੈ, ਕਿਉਂਕਿ ਸੌ ਗ੍ਰਾਮ ਵਜ਼ਨ ਦੇ ਵਿੱਚ ਵਾਧਾ ਦਰਜ ਕੀਤਾ ਗਿਆ, ਜਿਸ ਦੇ ਕਰਕੇ ਹੁਣ ਕਿਸੇ ਤਰ੍ਹਾਂ ਦੀ ਕੋਈ ਵੀ ਅਪੀਲ ਦਲੀਲ ਨਹੀਂ ਚੱਲੇਗੀ ਤੇ ਓਲੰਪਿਕ ਦੇ ਵਿੱਚੋਂ ਵਿਨੇਸ਼ ਫੋਗਾਟ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਹਾਲਾਂਕਿ ਇਸ ਤੋਂ ਪਹਿਲਾਂ ਓਲੰਪਿਕ ਦੇ ਵਿੱਚ ਪਰਫਾਰਮੈਂਸ ਦੀ ਗੱਲ ਕਰੀਏ ਤਾਂ ਰੀਓ ਓਲੰਪਿਕ ਦੋ ਹਜ਼ਾਰ ਸੋਲਾਂ ਦੇ ਵਿੱਚ ਪ੍ਰੀ ਕੁਆਟਰ ਫਾਈਨਲ ਤੱਕ ਵਿਨੇਸ਼ ਫੋਗਾਟ ਪੁੱਜੀ ਸੀ, ਟੋਕੀਓ ਓਲੰਪਿਕ ਵੀਹ ਸੌ ਵੀਹ ਦੇ ਵਿੱਚ ਕੁਆਟਰ ਫਾਈਨਲ ਤੱਕ ਪੁੱਜੀ ਸੀ ਤੇ ਹੁਣ ਜਿਹੜਾ ਮੈਡਲ ਜਿੱਤਣ ਦੀ ਅਚੀਵਮੈਂਟ ਹੈ ਜਿਹੜੀ ਉਹ ਹੋਣ ਜਾ ਰਹੀ ਸੀ। ਹਾਲਾਂਕਿ ਵਰਲਡ ਚੈਂਪੀਅਨ ਦੇ ਵਿੱਚ ਬ੍ਰੌਂਜ਼ ਮੈਡਲ ਜਿਹੜਾ ਵਿਨੇਸ਼ ਫੋਗਾਟ ਦੇ ਝੋਲੀ ਦੇ ਵਿੱਚ ਪਿਆ ਹੋਇਆ, ਵੀਹ ਸੌ ਬਾਈ ਦੇ ਵਿੱਚ ਵਰਲਡ ਚੈਂਪੀਅਨ ਦੇ ਵਿੱਚ ਬ੍ਰੌਂਜ਼ ਮੈਡਲ ਆ ਜਿਹੜਾ ਉਹ ਵਿਨੇਸ਼ ਫੋਗਾਟ ਨੇ ਹਾਸਲ ਕੀਤਾ। ਦੋ ਹਜ਼ਾਰ ਅਠਾਰਾਂ ਦੇ ਵਿੱਚ ਏਸ਼ੀਅਨ ਗੇਮ ਦੇ ਵਿੱਚ ਗੋਲਡ ਹਾਸਲ ਕੀਤਾ, ਏਸ਼ੀਅਨ ਗੇਮਸ ਦੇ ਵਿੱਚ ਬ੍ਰੌਂਜ਼ ਦੋ ਹਜ਼ਾਰ ਚੌਦਾਂ ਵਿੱਚ ਹਾਸਲ ਕੀਤਾ, ਕਾਮਨਵੈਲਥ ਵੈਲਥ ਗੇਮਸ ਦੇ ਵਿੱਚ ਗੋਲਡ ਮੈਡਲ ਹਾਸਲ ਕੀਤਾ। ਮੈਡਲਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸੂਚੀ ਬਹੁਤ ਲੰਬੀ ਹੈ ਵਿਨੇਸ਼ ਫੋਗਾਟ ਦੀ, ਪਰ ਹੁਣ ਫਾਈਨਲ ਦਾ ਮੁਕਾਬਲਾ ਖੇਡੇ ਬਿਨਾਂ ਹੀ ਵਿਨੇਸ਼ ਫੋਗਾਟ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਵਜ੍ਹਾ ਸਿਰਫ ਇੱਕੋ ਬਣੀ ਹੈ ਕਿ ਪੰਜਾਹ ਕਿਲੋਗ੍ਰਾਮ ਦੀ ਕੈਟਾਗਰੀ ਵਿੱਚ ਖੇਡਣ ਵਾਲੀ vinesh Phogat ਦਾ ਵਜ਼ਨ ਜਿਹੜਾ ਦਰਜ ਕੀਤਾ ਗਿਆ ਫਾਈਨਲ ਮੁਕਾਬਲੇ ਤੋਂ ਪਹਿਲਾਂ, ਉਹ ਸੌ ਗ੍ਰਾਮ ਵੱਧ ਨਿਕਲਿਆ, ਜਿਸ ਦੇ ਕਰਕੇ ਨਿਯਮ ਇਹ ਕਹਿੰਦੇ ਨੇ ਕਿ ਇੰਨਾ ਵਜ਼ਨ ਜੇਕਰ ਕੈਟਾਗਰੀ ਦੇ ਹਿਸਾਬ ਦੇ ਨਾਲ ਵੱਧ ਜਾਵੇ ਤਾਂ ਫਿਰ ਉਸ ਨੂੰ ਆਪਣੇ ਆਪ ਨਿਯਮਾਂ ਨੂੰ ਭੰਗ ਕਰਨ ਦੀ ਗੱਲ ਜਿਹੜੀ ਹੈ ਮੰਨੀ ਜਾਂਦੀ ਹੈ, ਤੇ ਨਿਯਮ ਭੰਗ ਹੋ ਗਏ ਨੇ, ਜਿਸ ਦੇ ਕਰਕੇ vinesh Phogat ਨੂੰ ਹੁਣ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਤਾਂ ਹੁਣ ਕੋਈ ਵੀ ਮੈਡਲ ਆ ਜਿਹੜਾ ਉਹ ਓਲੰਪਿਕ ਦੇ ਵਿੱਚ, ਇਸ ਵਾਰ ਦੇ ਓਲੰਪਿਕ ਦੇ ਵਿੱਚ vinesh Phogat ਨੂੰ ਨਹੀਂ ਮਿਲੇਗਾ। ਇਹ ਸਭ ਤੋਂ ਵੱਡੀ ਦੁੱਖ ਦੀ ਗੱਲ ਹੈ।